ਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਘੱਗਰ ਦਾ ਪੱਧਰ ਇੱਕੋ ਲੈਅ ਵਿੱਚ ਬਰਕਰਾਰ ਹੈ ਅਤੇ ਅਫਵਾਹਾਂ ਜੋ ਉੱਡ ਰਹੀਆਂ ਨੇ, ਆ ਰਹੀਆਂ ਨੇ ਘੱਗਰ ਦੇ ਪ੍ਰਤੀ, ਟੁੱਟਣ ਪ੍ਰਤੀ ਵੀ ਆਹ ਹੋ ਰਿਹਾ, ਆਹ ਹੋ ਰਿਹਾ, ਇਸ ਮੁੱਦੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਘੱਗਰ ਦਰਿਆ ਤੇ ਪਹੁੰਚੇ ਹਾਂ। ਸੋ ਇਸ ਦਾ ਲੇਵਲ ਹੈ ਜੋ ਸਭ ਤੋਂ ਵੱਡੀ ਗੱਲ ਇਹ ਹੈ, ਸਾਨੂੰ ਉੱਥੇ ਇੰਚਾਂ 'ਚ ਨਹੀਂ ਪਤਾ, ਪਰ ਇੱਥੇ ਪਤਾ ਹੈ ਕਿਨਾਰਿਆਂ 'ਚ ਹਜੇ ਅੱਠ ਫੁੱਟ ਥੱਲੇ ਹੈ ਘੱਗਰ। ਜੇ ਚਾਰ ਤਿੰਨ ਚਾਰ ਫੁੱਟ ਵੱਧਦਾ ਹੈ ਤੇ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਵੇਖ ਸਕਦੇ ਹੋ ਹਜੇ ਘੱਗਰ ਠੀਕ ਹੈ। ਅਸੀਂ ਪਿੱਛੋਂ ਤੋਂ ਸਾਰੇ ਕੰਢੇ ਚੈੱਕ ਕਰਦੇ ਆ ਰਹੇ ਹਾਂ ਤੇ ਚਾਰੇ ਪਾਸੇ ਹਜੇ ਸਹੀ ਮਾਹੌਲ ਚੱਲਦਾ ਪਿਆ ਘੱਗਰ ਤੋਂ, ਘੱਗਰ ਦਾ ਮਕੋੜ ਤੋਂ ਲੈ ਕੇ ਮੂਣਕ ਮੂਣਕ ਤੱਕ ਬਿਲਕੁਲ ਸਹੀ ਹੈ ਘੱਗਰ, ਕੋਈ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ ਹੈਗੀ। ਅਤੇ ਜਿਹੜੇ ਲੋਕ ਕਹਿੰਦੇ ਨੇ ਵੀ ਘੱਗਰ ਹੁਣ ਟੁੱਟਣ ਵਾਲਾ ਹੈ, ਆਹ ਹੋ ਗਿਆ, ਵਾਹ ਹੋ ਗਿਆ, ਕੋਈ ਵੀ ਇਦਾਂ ਦੀ ਗੱਲ ਨਹੀਂ। ਸੋ ਅੱਜ ਅਸੀਂ ਕਿਸ਼ਤੀ ਲੈ ਕੇ, ਸਪੈਸ਼ਲ ਬੋਟ ਲੈ ਕੇ, ਸਪੈਸ਼ਲ ਜਿਹੜੇ ਇਹਨੂੰ ਚਲਾਉਣ ਵਾਲੇ ਨੇ, ਜਿਹੜੇ ਕਾਰੀਗਰ ਬੰਦੇ ਨੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਆਏ ਹਾਂ। ਸੋ ਅਸੀਂ ਅੱਜ ਘੱਗਰ ਦਾ ਸਰਵਾ ਕਰਦੇ ਪਏ ਹਾਂ। ਪਰ ਇੱਕ ਗੱਲ ਤੁਹਾਨੂੰ ਹੋਰ ਜ਼ਰੂਰ ਦੱਸ ਦੇਣਾ ਚਾਹੁੰਦਾ, ਜਿਵੇਂ ਆਪਾਂ ਪਹਿਲੀਆਂ ਸਰਕਾਰਾਂ ਦਾ ਹਾਲ ਦੇਖਿਆ ਤੇ ਹੁਣ ਵਾਲੀ ਸਰਕਾਰ ਦਾ, ਆਪਾਂ ਕਿਸੇ ਸਰਕਾਰ ਨਾਲ ਸੰਬੰਧਿਤ ਨਹੀਂ ਹੈਗੇ, ਪਰ ਫਿਰ ਵੀ ਜੇ ਉਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ, ਆਮ ਆਦਮੀ ਪਾਰਟੀ ਨੇ ਕੀਤਾ, ਬਹੁਤ ਵਧੀਆ ਉਪਰਾਲਾ ਹੈ ਪ੍ਰਸ਼ਾਸਨ ਦਾ ਤੇ ਸਰਕਾਰ ਦਾ। ਤੁਸੀਂ ਕੰਢੇ ਦੇਖ ਸਕਦੇ ਹੋ, ਬੰਨ ਦੇਖ ਸਕਦੇ ਹੋ, ਬੜੇ ਵਧੀਆ ਤਰੀਕੇ ਨਾਲ ਬਣਾਏ ਗਏ ਹਨ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਇੱਕ ਸਰਕਾਰੀ ਬੰਦਾ ਜਾਂ ਸਰਕਾਰੀ ਤੰਤਰ ਉਹ ਇਹੀ ਕਰ ਸਕਦੇ ਹਨ ਵੀ ਘੱਗਰ ਦਾ ਪਾਣੀ ਦਾ ਨਿਕਾਸ ਚੱਲਦਾ ਰਹੇ, ਕਿਸੇ ਨੂੰ ਕੋਈ ਦਿੱਕਤ ਨਾ ਆਏ। ਤੁਸੀਂ ਵੇਖ ਸਕਦੇ ਹੋ ਚਾਰੇ ਪਾਸੇ ਹਜੇ ਤੱਕ ਮਾਹੌਲ ਬਹੁਤ ਵਧੀਆ ਹੈ, ਕਿਤੋਂ ਵੀ ਕੋਈ ਕੰਢਾ ਭੁਰਿਆ ਨਹੀਂ ਹੈਗਾ। ਅਸੀਂ ਕਾਫੀ ਲੰਮੇ ਸਮੇਂ ਤੋਂ ਚੱਲਦੇ ਆ ਰਹੇ ਹਾਂ ਪਿੱਛੋਂ ਤੇ ਪਾਣੀ ਦਾ ਵਹਾਅ ਵੀ ਠੀਕ ਚੱਲਦਾ ਪਿਆ, ਜੋ ਕੋਈ ਇੰਨਾ ਫਾਸਟ ਨਹੀਂ ਹੈਗਾ ਤੇ ਜੇ ਆਪਾਂ ਕਹੀਏ ਸਲੋ ਵੀ ਨਹੀਂ ਹੈਗਾ। ਇੱਥੇ ਦੇਖ ਸਕਦੇ ਹੋ ਜਿੱਥੇ ਘੱਗਰ ਦਾ ਆਪਾਂ ਵੱਡਾ ਮੋੜ ਆ ਗਿਆ, ਚਾਰੇ ਪਾਸੇ ਕੰਢੇ ਠੀਕ ਠਾਕ, ਦੋਨਾਂ ਸਾਈਡਾਂ ਦੇ ਕਿਨਾਰੇ ਵਧੀਆ ਨੇ। ਬਾਕੀ
ਸਭ ਤੋਂ
ਹਾਂਜੀ, ਇਹ ਘੱਗਰ ਦਾ ਕਹਿੰਦੇ ਸਭ ਤੋਂ ਚੌੜਾ ਜਿਹੜਾ ਮੋੜ ਏ ਇਹ ਹੈ।
ਪਾਣੀ ਨਹੀਂ
ਹਾਂਜੀ ਹਾਂਜੀ। ਬਾਕੀ ਸਾਡੇ ਨਾਲ ਸਾਡੇ ਵੱਡੇ ਵੀਰ ਰਣਵੀਰ ਸਿੰਘ ਜੀ ਚੀਮਾ ਉਹ ਵੀ ਨੇ, ਅਸੀਂ ਉਹਨਾਂ ਨੂੰ ਵੀ ਕਵਾਂਗੇ ਵੀ ਤੁਸੀਂ ਵੀ ਘੱਗਰ ਪ੍ਰਤੀ ਚਾਰ ਸ਼ਬਦ ਸਾਂਝੇ ਕਰੋ। ਰਣਵੀਰ ਸਿੰਘ ਜੀ ਚੀਮਾ ਮੇਰੇ ਵੱਡੇ ਵੀਰ।
ਪਿਛਲੇ ਇੱਕ ਹਫ਼ਤੇ ਜਿਹੜਾ ਪੰਜਾਬ ਹੈ ਤੇ ਹੜ੍ਹਾਂ ਦੀ ਕਰੋਪੀ ਨਾਲ ਜੂਝ ਰਿਹਾ, ਆਪਾਂ ਸਭ ਨੂੰ ਪਤਾ ਹੈ ਕਿ ਮਾਝਾ, ਮਾਲਵਾ ਤੇ ਦੁਆਬਾ ਅੱਜ ਹੜ੍ਹਾਂ ਦੀ ਲਪੇਟ 'ਚ ਆਏ ਹੋਏ ਨੇ। ਤਾਂ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਸਾਡਾ ਹਲਕਾ ਲਹਿਰਾ, ਜ਼ਿਲ੍ਹਾ ਸੰਗਰੂਰ, ਕਿ ਸਾਡੇ ਜਿਹੜੀ ਸਭ ਤੋਂ ਵੱਡੀ ਦੋ ਹਜ਼ਾਰ ਤੇਈ ਚ ਵੀ ਬਹੁਤ ਵੱਡੀ ਘੱਗਰ ਦੀ ਮਾਰ ਪੈਂਦੀ ਹੈ। ਸਾਡੇ ਜਿਹੜਾ ਘੱਗਰ ਦੈਂਤ ਹੈ, ਜਿਹੜੇ ਸਾਡਾ ਫਸਲਾਂ ਨੂੰ ਨਿਕਲਦਾ ਹੈ, ਤਾਂ ਉਹਦੇ ਲਈ ਅਸੀਂ ਮਕਰੋੜ ਸਾਹਿਬ ਤੋਂ ਲੈ ਕੇ ਮੂਣਕ ਤੱਕ ਜਿਹੜਾ ਮੇਨ ਦੋਵੇਂ ਪਾਸੇ, ਮੈਂ ਬਹੁਤ ਬਹੁਤ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਬੰਨ ਨੂੰ ਪੁਖਤਾ ਕਰਕੇ, ਮਜ਼ਬੂਤ ਕਰਕੇ ਆਪਣੀ ਕਾਮਯਾਬੀ ਦਾ ਸਬੂਤ ਦਿੱਤਾ। ਸੋ ਇਸ ਬੰਨ ਨੂੰ ਲੈ ਕੇ ਸਾਨੂੰ ਪਤਾ ਕਿ ਅਸੀਂ ਅੱਜ ਅਜੇ ਤੱਕ ਖਤਰੇ ਦੀ ਜਿਹੜੀ ਸਥਿਤੀ ਹੈ ਉਹ ਤੋਂ ਬਾਹਰ ਹਾਂ, ਕਿਉਂਕਿ ਪਾਣੀ ਹੈ ਜੋ ਕੰਟਰੋਲ 'ਚ ਹੈ। ਪਰ ਸਾਡਾ ਇੱਕ ਮੁੱਢਲਾ ਫਰਜ਼ ਵੀ ਬਣਦਾ ਕਿ ਬਾਅਦ ਦੇ ਵਿੱਚ ਸਰਕਾਰਾਂ ਨੂੰ ਦੋਸ਼ ਦੇਣ ਤੋਂ ਕਿ ਇੱਥੋਂ ਬੰਨ ਟੁੱਟ ਗਿਆ ਜੀ, ਸਰਕਾਰ ਨੇ ਗੌਰ ਨਹੀਂ ਕੀਤੀ, ਕਿ ਆਪਾਂ ਪੂਰੇ ਬੰਨ ਦਾ ਨਿਗਰਾਨੀ ਕਰੀਏ, ਆਪਣੇ ਆਪਣੇ ਮੱਥਿਆਂ ਤੇ ਇੱਕ ਵਾਰ ਗੌਰ ਕਰੀਏ ਕਿ ਕਿਤੋਂ ਕੋਈ ਜਿਹੜੇ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਬੰਨ ਲਾਏ ਗਏ ਸੀ, ਕਿ ਕਿਤੋਂ ਕੋਈ ਕਮਜ਼ੋਰ ਤਾਂ ਨਹੀਂ, ਕਿਤੋਂ ਕੋਈ ਥੈਲੇ ਤਾਂ ਨਹੀਂ ਖਿਸਕੇ, ਜਾਂ ਕੋਈ ਪਾੜ ਤਾਂ ਨਹੀਂ ਪਿਆ, ਜਾਂ ਕਿਤੋਂ ਕੋਈ ਖੱਡ ਪੈਣ ਦੇ ਚਾਂਸ ਤਾਂ ਨਹੀਂ, ਜਾਂ ਕਿਤੋਂ ਬੰਨ ਕਮਜ਼ੋਰ ਤਾਂ ਨਹੀਂ ਪੈ ਗਿਆ। ਕਿਉਂਕਿ ਪਿਛਲੇ ਅੜਤਾਲੀ ਘੰਟੇ ਤੋਂ ਬਰਸਾਤ ਵੀ ਚੱਲ ਰਹੀ ਸੀ। ਅੱਜ ਥੋੜਾ ਬਰਸਾਤ ਦਾ ਜਿਹੜਾ ਰੁੱਖ ਬਦਲਿਆ, ਮੌਸਮ ਥੋੜਾ ਡਰਾਈ ਹੋਇਆ, ਬਰਸਾਤ ਮਿੰਨੀ ਮਿੰਨੀ ਹੁਣ ਵੀ ਹੋ ਰਹੀ ਹੈ।
ਸਾਰਾ ਦਿਨ
ਪਰ ਸਾਡੀ ਪੂਰੀ ਟੀਮ, ਸਰਦਾਰ ਨਸੀਬ ਸਿੰਘ ਜੀ ਸਾਡੇ ਨਾਲ ਫੂਲਦੇ ਤੋਂ, ਤੇ ਸਾਡਾ ਵੀਰ ਜੱਗੂ ਜੀ, ਬੰਟੀ ਜੀ ਸਾਡਾ ਵੀਰ ਬਹੁਤ ਵੱਡਾ ਤੈਰਾਕ ਵੀ ਹੈ ਤੇ ਇਹ ਵੀ ਸਾਡੇ ਨਾਲ ਨੇ, ਤੇ ਸਾਡੇ ਬਾਪੂ ਬਲਕਾਰ ਸਿੰਘ ਜੀ ਦਾ ਬੇਟਾ ਸਾਡੇ ਦਰਮਿਆਨ, ਪੂਰੀ ਟੀਮ ਸਾਡਾ ਬਲਿਹਾਰ ਸਿੰਘ ਤੇ ਸਾਡੀ ਪੰਜਾਬੀ ਸੂਬੇ ਦੀ ਪੂਰੀ ਟੀਮ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈਗੀ ਇੱਥੇ ਬੰਨਾਂ ਦਾ ਸਾਡਾ ਇੱਕ ਮੁੱਢਲਾ ਫਰਜ਼ ਬਣਦਾ ਕਿ ਸਰਵੇ ਕਰਕੇ ਕਿਸੇ ਪਾਸੋਂ ਕੋਈ ਬੰਨ ਕਮਜ਼ੋਰ ਨਾ ਹੋਵੇ ਜਾਂ ਕਿਤੋਂ ਪਾੜ ਪੈਣ ਦੇ ਚਾਂਸ ਨਾ ਹੋਣ।
ਬਣਾ ਦੀ ਵੀਡੀਓ। ਬਿਲਕੁਲ
ਇਸ ਮਿਸ਼ਨ ਨਾਲ ਅੱਜ ਅਸੀਂ ਮੂਣਕ ਤੋਂ ਮਕਰੋੜ ਸਾਹਿਬ ਤਕਰੀਬਨ ਘੱਗਰ ਦੇ ਵਿੱਚ ਪੰਦਰਾਂ ਤੋਂ ਸਤਾਰਾਂ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਉਹ ਤੈਅ ਕਰਨ ਦਾ ਸਵੇਰ ਤੋਂ ਮਿਸ਼ਨ ਬਣਾਇਆ ਸੀ, ਜੋ ਸਾਡਾ ਤਕਰੀਬਨ ਮੁਕੰਮਲ ਹੋਣ ਦੇ ਨੇੜੇ ਹੈ। ਸੋ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਇੰਨੇ ਪੁਖਤੇ ਪ੍ਰਬੰਧ ਕਰਕੇ ਸਾਨੂੰ ਅੱਜ ਤਾਂ ਹੀ ਅਸੀਂ ਸੁੱਖ ਦੀ ਨੀਂਦ ਸੁੱਤੇ ਹੋਏ ਹਾਂ। ਤੇ ਬੜੀ ਵਧੀਆ ਗੱਲ ਹੈ, ਬੰਨ ਬੰਨ ਮਜ਼ਬੂਤ ਹੈ, ਕਿਸੇ ਪਾਸੋਂ ਕੋਈ ਬੰਨ ਦੀ ਕਮਜ਼ੋਰੀ ਜਾਂ ਖਿਸਕਣ ਦੀ ਕੋਈ ਵੀ ਸਾਨੂੰ ਜੋ ਸਥਿਤੀ ਹੈ ਉਹ ਅੱਜ ਦੀ ਡੇਟ ਤੱਕ ਅਠਾਈ ਤੱਕ ਕੋਈ ਨਜ਼ਰ ਨਹੀਂ ਆ ਰਹੀ।
ਬਿਲਕੁਲ
ਪਰ ਇਸ ਤੋਂ ਬਾਅਦ ਜੇ ਪਾਣੀ ਕੁਛ ਵੱਧਦਾ ਵੀ ਹੈ ਤਾਂ ਉਸ ਲਈ ਜਿਹੜੇ ਅਸੀਂ ਬੰਨ ਦੀ ਸਥਿਤੀ ਨੂੰ ਦੇਖ ਕੇ ਪੂਰਾ ਪੂਰੇ ਸੇਫ ਮਹਿਸੂਸ ਕਰ ਰਹੇ ਹਾਂ। ਪਰ ਸਭ ਦਾ ਮੁੱਢਲਾ ਫਰਜ਼ ਬਣਦਾ ਕਿ ਆਪਣੇ ਆਪਣੇ ਮੱਥਿਆਂ ਤੇ ਪੂਰੀ ਗੌਰ ਕੀਤੀ ਜਾਵੇ। ਸੋ ਬਲਿਹਾਰ ਸਿੰਘ ਜੀ ਦਾ, ਇਹ ਚੈਨਲ ਦਾ, ਸਾਡੇ ਪੰਜਾਬੀ ਸੂਬੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਜਿਵੇਂ ਸਾਡੇ ਵੱਡੇ ਵੀਰ ਰਣਵੀਰ ਸਿੰਘ ਚੀਮਾ ਜੀ ਨੇ ਸਾਰਾ ਤੁਹਾਨੂੰ ਦੱਸਿਆ ਹੀ ਹੈ ਤੇ ਜਿਹੜੇ ਮੇਰੇ ਵੀਰ ਘੱਗਰ ਦੀਆਂ ਵੀਡੀਓ ਪਾਉਂਦੇ ਹਨ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ। ਆਪਣੇ ਆਪਣੇ ਚੈਨਲਾਂ ਤੇ, ਆਪਣੇ ਆਪਣੇ ਆਈਡੀਆਂ ਤੇ, ਜਿੱਥੇ ਜਿੱਥੇ ਵੀ ਸੋਸ਼ਲ ਮੀਡੀਆ ਤੇ ਉਹਨਾਂ ਦਾ ਬਣਦਾ ਉਹ ਪਾ ਦਿੰਦੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਪਲ ਪਲ ਦੀਆਂ ਖਬਰਾਂ ਪਾਉਂਦੇ ਰਹਿੰਦੇ ਹਨ। ਸੋ ਇਸ ਨਾਲ ਬਹੁਤ ਵੱਡੀ ਜਾਣਕਾਰੀ ਮਿਲਦੀ ਹੈ, ਜਿਸ ਕਰਕੇ ਬੰਦਾ ਆਪਣਾ ਬਚਾਅ ਕਰ ਲੈਂਦਾ ਹੈ ਅਤੇ ਉਸ ਨੂੰ ਪਤਾ ਲੱਗਦਾ ਰਹਿੰਦਾ ਹੈ ਵੀ ਪਾਣੀ ਦਾ ਪੱਧਰ ਕਿੰਨਾ ਕੁ ਚੱਲਦਾ ਹੈ। ਸੋ ਅਸੀਂ ਅੱਜ ਕਾਫੀ ਲੰਮਾ ਸਮਾਂ ਪਿੱਛੇ ਤੋਂ ਆ ਰਹੇ ਹਾਂ, ਪਰ ਕਿਤੇ ਵੀ ਕੋਈ ਪਾਣੀ ਦੀ ਆਪਾਂ ਨੂੰ ਹਜੇ ਇੰਨੀ ਜ਼ਿਆਦਾ ਕੋਈ ਦਿੱਕਤ ਨਹੀਂ ਲੱਗੀ। ਕੰਢੇ ਬਿਲਕੁਲ ਸਹੀ ਹਨ, ਕੰਢਿਆਂ ਵੀ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਦੇਖ ਰਹੇ ਸਾਰੇ ਦਰਸ਼ਕ ਵੀਰਾਂ ਦਾ ਸਵਾਗਤ। ਤੇ ਅੱਜ ਜੋ ਸਵੇਰ ਦੀ ਅਸੀਂ ਘੱਗਰ ਦੀ ਰਿਪੋਰਟ ਦਿਖਾ ਰਹੇ ਹਾਂ, ਤੇ ਅੱਜ ਸਾਡੇ ਮੂਨਕ ਦੇ ਪ੍ਰਧਾਨ, ਨਗਰ ਪੰਚਾਇਤ ਕਮੇਟੀ ਮੂਨਕ ਦੇ ਪ੍ਰਧਾਨ, ਸੋ ਉਹ ਵੀ ਦੌਰਾ ਕਰਨ ਆਏ ਨੇ ਅਤੇ ਸਾਡੇ ਨਾਲ ਕਿਸ਼ਤੀ 'ਚ ਬੈਠੇ ਨੇ। ਹਾਂਜੀ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੁਹਾਨੂੰ ਘੱਗਰ ਦਾ ਹਾਲ ਪੁੱਛਣਾ ਚਾਹਾਂਗੇ, ਕਿਵੇਂ ਦਾ ਚੱਲਦਾ ਪਿਆ, ਕਿਉਂਕਿ ਆਪਣੇ ਲੋਕ ਬਹੁਤ ਡਰੇ ਨੇ। ਤੁਸੀਂ ਹੁਣ ਘੱਗਰ ਦਾ ਹਾਲ ਦੇਖ ਹੀ ਰਿਹਾ, ਕਿਵੇਂ ਹਾਲ ਹੈ ਹੁਣ ਦੱਸੋ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਅੱਜ ਸਵੇਰ ਤੋਂ ਅਸੀਂ ਜੋ ਜਾਇਜ਼ਾ ਕਰ ਰਹੇ ਹਾਂ ਮਕੋੜ ਸਾਹਿਬ ਤੋਂ ਲੈ ਕੇ ਮੂਨਕ ਦਾ, ਇਹਦੇ ਵਿੱਚ ਮੰਤਰੀ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ।
ਜੀ।
ਮੰਤਰੀ ਸਾਹਿਬ ਦੀ ਬਹੁਤ ਵੱਡੀ ਇਹਨੂੰ ਦੇਣ ਹੈ ਜੋ ਐਤਕੀ ਅਸੀਂ ਬਚ ਸਕੇ ਬਚ ਬਚ ਸਕੇ ਹਾਂ।
ਹੂੰ
ਨਹੀਂ ਆਈ ਵਾਰੀ ਸਾਡੇ ਨਾਲ ਧੱਕਾ ਹੀ ਹੁੰਦਾ ਆਇਆ ਹੈ। ਐਤਕੀ ਮੰਤਰੀ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ।
ਬਚਾਓ।
ਬੰਨ ਬਹੁਤ ਮਜ਼ਬੂਤ ਬਣਾਇਆ ਐਤਕੀ ਮੰਤਰੀ ਸਾਹਿਬ ਨੇ। ਦੋਨਾਂ ਪਾਸੇ ਘੱਟੋ ਘੱਟ ਚਾਹੇ ਚਾਰ ਚਾਰ ਫੁੱਟ ਪਾਣੀ ਆ ਜੇ, ਸਾਡੇ ਇਲਾਕੇ ਨੂੰ ਕੋਈ ਸਮੱਸਿਆ ਨਹੀਂ ਹੋਵੇਗੀ। ਜਿਹੜਾ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ ਹੈ, ਸਾਡਾ ਫਰਜ਼ ਬਣਦਾ ਹੈ ਕਮੇਟੀ ਦਾ, ਨਗਰ ਪੰਚਾਇਤ ਮੂਨਕ ਦਾ, ਕਿ ਅਸੀਂ ਇਹਨੂੰ ਮੰਤਰੀ ਸਾਹਿਬ ਦੀ ਨਿਗਾਹ ਦੇ ਵਿੱਚ ਲਿਆਈਏ, ਮੰਤਰੀ ਸਾਹਿਬ ਦਾ ਧੰਨਵਾਦ ਕਰੀਏ। ਮੰਤਰੀ ਸਾਹਿਬ ਦੀ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ, ਜੋ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਇਸ ਉਪਰਾਲੇ ਦਾ ਕੋਈ ਮੁੱਲ ਨਹੀਂ। ਬੰਨਾਂ ਦੀ ਜਿਹੜੀ ਮਜ਼ਬੂਤੀ ਹੈ, ਇਹਨਾਂ ਦਾ ਬੇੜਾ ਚੱਕਿਆ ਸੀ ਮੰਤਰੀ ਸਾਹਿਬ ਨੇ। ਉਹਨਾਂ ਦੀ ਅਗਵਾਈ ਹੇਠਾਂ ਮੰਤਰੀ ਸਾਹਿਬ ਨੇ ਸਾਨੂੰ ਸਹਿਯੋਗ ਦਿੱਤਾ ਬੜਾ ਵੱਡਾ, ਜੋ ਆਪਣੇ ਨਾਲ ਇਲਾਕੇ ਦੇ ਜ਼ਿਮੀਂਦਾਰ ਨੇ, ਗਰੀਬ ਜਨਤਾ ਹੈ, ਜੋ ਵੀ ਹੈ, ਸਭ ਨੇ ਬੰਨ 'ਚ ਬਹੁਤ ਵੱਡਾ ਯੋਗਦਾਨ ਹੈ, ਸਭ ਨੇ ਰਲ ਮਿਲ ਕੇ ਯੋਗਦਾਨ ਦਿੱਤਾ ਹੈ।
ਹੂੰ ਬਿਲਕੁਲ।
ਤੇ ਇਸ ਤੋਂ ਬਾਅਦ ਮੰਤਰੀ ਸਾਹਿਬ ਦਾ ਬਹੁਤ ਵੱਡਾ ਸਾਡਾ ਧੰਨਵਾਦ ਹੈ।
ਜਿਵੇਂ ਲਗਾਤਾਰ ਪੰਦਰਾਂ ਦਿਨਾਂ ਤੋਂ ਪਾਣੀ ਇਸੇ ਤਰ੍ਹਾਂ ਗੁਜ਼ਰਦਾ ਪਿਆ ਹੈ, ਤੇ ਉਸ ਪਾਣੀ ਦੇ ਗੁਜ਼ਰਨ ਦਾ ਕਾਰਨ ਸਿਰਫ ਇੱਕੋ ਇੱਕ ਹੈ, ਪ੍ਰਸ਼ਾਸਨ।
ਸੋ ਆਪਣੇ ਹਲਕੇ ਦੇ ਐਮਐਲਏ ਸਾਹਿਬ ਕਹਿ ਸਕਣੇ ਆ, ਮਾਣਯੋਗ ਮੁ- ਮੁੱਖ ਮੰਤਰੀ ਕਹਿ ਸਕਣੇ ਆ ਵੀ ਉਹਨਾਂ ਦੇ ਕਰਕੇ ਬੜਾ ਵੀ ਵਧੀਆ ਵਿਕਾਸ ਰਿਹਾ। ਸੋ ਧੰਨਵਾਦ ਕਰਦੇ ਆ ਆਪਣੇ ਪ੍ਰਧਾਨ ਜੀ ਦਾ। ਤੇ ਹੁਣ ਸਾਡੇ ਨਾਲ ਸਾਡੇ ਵੱਡੇ ਵੀਰ ਗੁਰਵਿੰਦਰ ਸਿੰਘ ਬੱਬੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੁੱਚੀ ਸਾਧ ਸੰਗਤ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੋ ਘੱਗਰ ਦਾ ਪ੍ਰਬੰਧ ਹੈ ਮੰਤਰੀ ਸਾਹਿਬ ਵੱਲੋਂ ਆਪਣੇ ਇਲਾਕੇ ਦਾ ਬਹੁਤ ਵਧੀਆ ਕੀਤਾ ਹੋਇਆ ਹੈ ਤੇ ਪਿਛਲੇ ਸਾਲ ਜੋ ਦੋ ਹਜ਼ਾਰ ਤੇਈ ਚ ਹੜ੍ਹ ਆਏ ਸੀ, ਉਸ ਤੋਂ ਬਾਅਦ ਬੰਨਾਂ ਦੀ ਸਥਿਤੀ ਬਹੁਤ ਮਜ਼ਬੂਤ ਹੈ। ਇਸ ਸਥਿਤੀ ਨੂੰ ਦੇਖਦੇ ਹੋਏ ਅੱਜ ਮਤਲਬ ਅਸੀਂ ਜਾਇਜ਼ਾ ਲਿਆ, ਸਵੇਰ ਤੋਂ ਲੈ ਰਹੇ ਹਾਂ ਇਹਨਾਂ ਦਾ ਬੰਨਾਂ ਦਾ, ਮੰਤਰੀ ਸਾਹਿਬ ਦੀ ਅਗਵਾਈ ਵਿੱਚ ਉਹਨਾਂ ਨੇ ਕਿਹਾ ਸੀ ਤਾਂ ਕਿ ਉਹਨਾਂ ਦਾ ਕੋਈ ਰਿਪੋਰਟ ਪਹੁੰਚਾ ਸਕੀਏ ਵੀ ਕੀ ਸਥਿਤੀ ਹੈ ਘੱਗਰ ਦੀ। ਤੇ ਇਹ ਬਹੁਤ ਵਧੀਆ ਉਪਰਾਲਾ ਹੈ ਤੇ ਜੇਕਰ ਪਾਣੀ ਦੋ ਤੋਂ ਤਿੰਨ ਫੁੱਟ ਵੀ ਚੜ੍ਹ ਜਾਂਦਾ, ਸਾਨੂੰ ਕੋਈ ਦਿੱਕਤ ਨਹੀਂ ਆਵੇਗੀ ਇਸ ਪਾਣੀ ਦੀ ਤੇ ਅਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਰਹੇ ਹਾਂ। ਤੇ ਜੋ ਵੀ ਮੰਨ ਲਓ ਮੀਂਹ ਕਰਕੇ ਜੋ ਦਰਾਰਾਂ ਜਿਹੀਆਂ ਪਈਆਂ ਸੀ ਉੱਪਰ ਬੰਨੇ ਦੇ ਉੱਤੇ ਥੋੜ੍ਹੀ ਬਹੁਤ, ਉਹਦੇ ਉੱਤੇ ਅਸੀਂ ਕਿਰਾਏ ਦੇਖਿਆ ਵੀ ਜ਼ਿਮੀਂਦਾਰ ਭਰਾਵਾਂ ਨੇ ਵੀ ਕਿਰਾਏ ਮਾਰ ਕੇ ਉਹਨੂੰ ਸਾਫ਼ ਕਰ ਦਿੱਤਾ ਹੈ ਤੇ ਅੱਗੇ ਤੋਂ ਕੋਈ ਦਿੱਕਤ ਨਹੀਂ ਆਏਗੀ ਇਸ ਤਰ੍ਹਾਂ ਦੀ। ਅਸੀਂ ਹਾਂ, ਸਾਧਨ ਬਿਲਕੁਲ ਬੰਨੇ ਦੇ ਦੋਵੇਂ ਸਾਈਡਾਂ ਤੇ ਸਾਧਨ ਲੰਘ ਰਹੇ ਨੇ।
ਸਾਧਨ ਕੋਈ ਲੰਘਦਾ ਪਿਆ?
ਸੋ ਅਸੀਂ ਫੇਰ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ ਇਸ ਗੱਲ ਤੇ। ਧੰਨਵਾਦ ਜੀ।
ਹਾਂਜੀ, ਜਿਵੇਂ ਕਿ ਆਪਾਂ ਦੇਖ ਹੀ ਲਿਆ, ਸਾਡੇ ਵੱਡੇ ਵੀਰ ਗੁਰਵਿੰਦਰ ਸਿੰਘ ਬੱਬੂ ਤੇ ਸਾਡੇ ਪ੍ਰਧਾਨ ਸਾਹਿਬ ਇਹ ਵੀ ਅੱਜ ਅ, ਕਿਸ਼ਤੀ ਰਾਹੀਂ ਘੱਗਰ ਦਾ ਦੌਰਾ ਕਰਦੇ ਪਏ ਨੇ ਵੀ ਕਿਤੇ ਕੋਈ ਵਾਧ ਘਾਟ ਨਾ ਰਹਿ ਜੇ, ਕੱਲ ਨੂੰ ਅਫਸੋਸ ਕਰਨਾ, ਤੇ ਅੱਜ ਆਪਾਂ ਜੇ ਗੌਰ ਕਰ ਲਈਏ ਚੰਗੀ ਗੱਲ ਏ। ਸੋ ਜਿੰਨੇ ਵੀ ਪੰਜਾਬੀ ਸੂਬਾ ਦੇਖ ਰਹੇ ਨੇ ਸਾਰਿਆਂ।